Surrey Delta Indo Canadian Senior Society ਦੇ ਵੱਲੋਂ ਡਾਕਟਰ ਸੁਰਜੀਤ ਪਾਤਰ ਹੋਰਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਇੱਕ ਕਵੀ ਦਰਬਾਰ ਦਾ ਆਯੋਜਨ ਕੀਤਾ ਗਿਆ, ਜਿੱਥੇ ਸੈਂਟਰ ਦੇ ਮੈਂਬਰਾਂ ਦੇ ਵੱਲੋਂ ਡਾਕਟਰ ਪਾਤਰ ਦੀਆਂ ਕੁਝ ਰਚਨਾਵਾਂ ਵੀ ਸਭ ਨਾਲ ਸਾਂਝੀਆਂ ਕੀਤੀਆਂ ਗਈਆਂ। ਸਰੀ ਡੈਲਟਾ ਇੰਡੋ ਕੈਨੇਡੀਅਨ ਸੀਨੀਅਰ ਸੁਸਾਇਟੀ ਦੇ ਵੱਲੋਂ ਡਾਕਟਰ ਸੁਰਜੀਤ ਪਾਤਰ ਹੋਰਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਇੱਕ ਕਵੀ ਦਰਬਾਰ ਦਾ ਆਯੋਜਨ ਕੀਤਾ ਗਿਆ, ਜਿੱਥੇ ਡਾਕਟਰ ਪਾਤਰ ਦੀਆਂ ਕਵਿਤਾਵਾਂ ਵੀ ਸਾਂਝੀਆਂ ਕੀਤੀਆਂ ਗਈਆਂ ਤੇ ਨਾਲੋਂ ਨਾਲ ਕੁਝ ਕਵੀਆਂ ਵੱਲੋਂ ਆਪਣੀਆਂ ਰਚਨਾਵਾਂ ਰਾਹੀਂ ਡਾਕਟਰ ਪਾਤਰ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ, ਜਿਨ੍ਹਾਂ ਡਾਕਟਰ ਸੁਰਜੀਤ ਪਾਤਰ ਹੋਰਾਂ ਦੇ ਵਿਛੋੜੇ ਨੂੰ ਇੱਕ ਯੁੱਗ ਦਾ ਅੰਤ ਕਰਾਰ ਦਿੱਤਾ।
ਮੁੱਕਦੀ ਏ, ਨਾ ਮੇਰੇ ਗੀਤ ਮੁੱਕਦੇ ਨੇ। ਗਮਾਂ ਦੀ ਰਾਤ ਲੰਮੀ ਏ ਜਾਂ ਮੇਰੇ ਗੀਤ ਲੰਮੇ ਨੇ। ਇਹ ਗੋਰੀ ਰਾਤ ਚੰਨ ਦੀ ਏ ਤਾਂ ਕਾਲੀ ਰਾਤ ਕਿਸ ਦੀ ਏ? ਇਹ ਗੋਰੀ ਰਾਤ ਚੰਨ ਦੀ ਏ ਤਾਂ ਕਾਲੀ ਰਾਤ ਕਿਸ ਦੀ ਏ? ਨਾ ਲੁਕਦਾ ਤਾਰਿਆਂ 'ਚ ਚੰਨ, ਨਾ ਤਾਰੇ ਚੰਨ 'ਚ ਲੁਕਦੇ ਨੇ। ਨਾ ਭੈੜੀ ਰਾਤ ਮੁੱਕਦੀ ਏ, ਨਾ ਮੇਰੇ ਗੀਤ ਮੁੱਕਦੇ ਨੇ। ਗਮਾਂ ਦੀ ਰਾਤ ਲੰਮੀ ਏ ਜਾਂ ਮੇਰੇ ਗੀਤ ਲੰਮੇ ਨੇ। ਮੇਰੇ ਹੱਡ ਹੀ ਅਵੱਲੇ ਨੇ, ਜੋ ਅੱਗ ਲਾਇਆਂ ਨਾ ਸੜਦੇ ਨੇ। ਮੇਰੇ ਹੱਡ ਹੀ ਅਵੱਲੇ ਨੇ, ਜੋ ਅੱਗ ਲਾਇਆਂ ਨਾ ਸੜਦੇ ਨੇ। ਸੜਦੇ ਹੌਕਿਆਂ ਦੇ ਨਾਲ ਤੇ ਨਾਲ ਹਵਾਵਾਂ ਦੇ ਧੁਖਦੇ ਨੇ। ਨਾ ਭੈੜੀ ਰਾਤ ਮੁੱਕਦੀ ਏ, ਨਾ ਮੇਰੇ ਗੀਤ ਮੁੱਕਦੇ ਨੇ। ਗਮਾਂ ਦੀ ਰਾਤ ਲੰਮੀ ਏ ਜਾਂ ਮੇਰੇ ਗੀਤ ਲੰਮੇ ਨੇ। ਨਾ ਭੈੜੀ ਰਾਤ ਮੁੱਕਦੀ ਏ, ਨਾ ਮੇਰੇ ਗੀਤ ਮੁੱਕਦੇ ਨੇ, ਨਾ ਮੇਰੇ ਗੀਤ।
Thank you ਸ਼ਾਂਤੀ ਜੀ। ਹਾਂਜੀ, ਪਾਤਰ ਸਾਹਿਬ ਸਾਡੇ ਇਸ ਸਦੀ ਦੇ ਸਭ ਤੋਂ ਉੱਘੇ ਕਵੀ ਹੋਏ ਆ, ਜਿਹੜੇ ਕਿ ਇੱਕਦਮ ਹੀ ਵਿਛੋੜਾ ਦੇ ਗਏ। ਪਰ ਉਹਨਾਂ ਦੀਆਂ ਲਿਖਤਾਂ ਤੇ ਉਹਨਾਂ ਨੇ ਜੋ ਪ੍ਰੋਗਰਾਮ ਕੀਤੇ, ਜੋ ਜਾਗਰੂਕਤਾ ਜਿਹੜੀ ਆ ਸਾਰੀ ਦੁਨੀਆ ਦੇ ਵਿੱਚ, ਆਪਣੇ ਹਿੰਦੁਸਤਾਨ 'ਚ ਵੀ, ਬਾਹਰ ਵੀ ਜਿਹੜੀ ਦਿੱਤੀ ਆ, ਉਹ ਹਮੇਸ਼ਾ ਸਦਾ ਹੀ ਕਾਇਮ ਰਹੂਗੀ। ਸੋ ਅਸੀਂ ਪਿਛਲੇ ਵੀਕ ਮਦਰਸ ਡੇ ਤੇ ਪਾਤਰ ਸਾਹਿਬ ਦੀ ਉਹਨਾਂ ਨੂੰ ਯਾਦ ਕਰਕੇ ਸਾਰਾ ਪ੍ਰੋਗਰਾਮ ਉਹਨਾਂ ਨੂੰ ਸਮਰਪਿਤ ਕੀਤਾ। ਸੋ ਕੁਛ ਭੈਣਾਂ ਪਿਛਲੀ ਵਾਰੀ ਨਹੀਂ ਆਈਆਂ ਸੀ, ਸੋ ਉਹਨਾਂ ਨੇ ਅੱਜ ਉਹਨਾਂ ਨੂੰ ਯਾਦ ਕੀਤਾ। ਸੋ ਉਹਨਾਂ ਦੀਆਂ ਉੱਘੀਆਂ ਕਵਿਤਾਵਾਂ ਤੇ ਉਹਨਾਂ ਦੀ ਜੀਵਨੀ ਬਾਰੇ ਅੱਜ ਸਾਰਿਆਂ ਨੇ ਬਹੁਤ ਚਾਨਣਾ ਪਾਇਆ। ਸੋ ਸਾਰੇ ਹੀ ਅਸੀਂ ਹਮੇਸ਼ਾ ਹੀ ਉਹਨਾਂ ਨੂੰ ਮਿਸ ਕਰਦੇ ਰਵਾਂਗੇ, ਪਰ ਉਹ ਆਪਣੀਆਂ ਲਿਖਤਾਂ ਦੇ ਨਾਲ ਇਸ ਸੰਸਾਰ ਦੇ ਵਿੱਚ ਸਦਾ ਹੀ ਜਿਉਂਦੇ ਰਹਿਣਗੇ।
ਡਾਕਟਰ ਸੁਰਜੀਤ ਪਾਤਰ ਹੋਰਾਂ ਦਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖਣਾ ਪੰਜਾਬੀ ਸਾਹਿਤ ਲਈ ਇੱਕ ਬਹੁਤ ਵੱਡਾ ਘਾਟਾ ਹੈ, ਪਰ ਆਪਣੀਆਂ ਰਚਨਾਵਾਂ ਰਾਹੀਂ ਉਹ ਹਮੇਸ਼ਾ ਜਿਉਂਦੇ ਰਹਿਣਗੇ ਅਤੇ ਨੌਜਵਾਨਾਂ ਦੇ ਵਿੱਚ ਪੰਜਾਬੀ ਸਾਹਿਤ ਪ੍ਰਤੀ ਮੁਹੱਬਤ ਤੇ ਖਿੱਚ ਪੈਦਾ ਕਰਦੇ ਰਹਿਣਗੇ।
ਪਾਤਰ ਸਾਥੋਂ ਵਿਛੜ ਗਿਆ ਤੇ ਸੁਰਜੀਤ ਹੋ ਗਿਆ ਚੁੱਪ, ਸੁਰਜੀਤ ਹੋ ਗਿਆ ਚੁੱਪ। ਅੱਜ ਹੰਝੂਆਂ ਨਹਿਰਾਂ ਵਗੀਆਂ ਤੇ ਧੁੰਦਲੀ ਹੋ ਗਈ ਧੁੱਪ। ਉਹਨਾਂ ਸੁੰਨੇ ਸੁੰਨੇ ਰਾਵਾਂ ਦਾ ਹੁਣ ਕੌਣ ਲਿਖੂਗਾ ਦੁੱਖ, ਹੁਣ ਕੌਣ ਲਿਖੂਗਾ ਦੁੱਖ। ਅੱਜ ਪੈੜਾਂ ਤੇਰੀਆਂ ਲੱਭੀਏ, ਕਿਤੋਂ ਨਾ ਲੱਭਦੀ ਤੇਰੀ ਪੈੜ। ਅੱਜ ਖਲਕਤ ਧਾਹਾਂ ਮਾਰਦੀ, ਸਭ ਮੰਗਣ ਤੇਰੀ ਖੈਰ, ਸਭ ਮੰਗਣ ਤੇਰੀ ਖੈਰ। ਓਏ ਉੱਠ ਪਾਤਰ ਉੱਠ ਢੂੰਡਣ ਚੱਲੀਏ, ਉੱਠ ਪਾਤਰ ਉੱਠ ਢੂੰਡਣ ਚੱਲੀਏ ਉਹ ਗੁੰਮੀਆਂ ਹੋਈਆਂ ਥਾਵਾਂ। ਖੌਰੇ ਕਿੱਥੋਂ ਕਿੱਥੋਂ ਲੱਭਣਗੀਆਂ ਤੇਰੀਆਂ ਅਣਲਿਖੀਆਂ ਕਵਿਤਾਵਾਂ, ਖੌਰੇ ਕਿੱਥੋਂ ਕਿੱਥੋਂ ਲੱਭਣਗੀਆਂ ਤੇਰੀਆਂ ਅਣਲਿਖੀਆਂ ਕਵਿਤਾਵਾਂ। ਇਹ ਦਵਿੰਦਰ ਜੋ ਲਿਖੀ ਸ਼ਰਧਾਂਜਲੀ ਕਰ ਲਈਂ ਤੂੰ ਮਨਜ਼ੂਰ, ਯਾਦਾਂ ਦਾ ਖਜ਼ਾਨਾ ਪਿੱਛੇ ਛੱਡ ਗਿਓ ਭਾਵੇਂ ਅੱਖੀਓਂ ਹੋ ਗਿਓ ਦੂਰ। ਯਾਦਾਂ ਦਾ ਖਜ਼ਾਨਾ ਪਿੱਛੇ ਛੱਡ ਗਿਓ ਭਾਵੇਂ ਅੱਖੀਓਂ ਹੋ ਗਿਓ ਦੂਰ, ਭਾਵੇਂ ਅੱਖੀਓਂ ਹੋ ਗਿਓ ਦੂਰ। Thank you very much Inderjit ji, ਤਾਂ thank you ਤੁਹਾਡਾ ਸਾਰਿਆਂ ਦਾ ਸੁਣਨ ਦਾ ਧੰਨਵਾਦ।
ਪਰ ਉਹਨਾਂ ਦਾ ਵਿਛੋੜਾ ਜਿਹੜਾ ਆ ਬਹੁਤ ਹੀ ਦੁਖਦਾਇਕ ਆ, ਕਿਉਂਕਿ ਇੰਨੇ ਵੱਡੇ ਉਹ ਸੀਗੇ ਆਪਣੀ ਪੰਜਾਬੀ ਦੀ ਕਵਿਤਾ ਲਿਖਣ ਬਾਰੇ, ਤੇ ਇੱਦਾਂ ਵੀ ਨਹੀਂ ਸੀਗਾ ਕਿ ਐਵੇਂ, ਬਹੁਤ ਉਹਨਾਂ ਦੇ ਵਿੱਚ ਕੁਛ ਮਤਲਬ ਹੁੰਦਾ ਸੀਗਾ। ਸੋ ਉਹਨਾਂ ਦਾ ਜਿਹੜਾ ਇੱਦਾਂ ਅਚਾਨਕ ਚਲੇ ਜਾਣਾ ਬਹੁਤ ਦੁੱਖ ਲੱਗਿਆ। ਫੈਮਿਲੀ ਨੂੰ ਤਾਂ ਹੋਣਾ ਹੀ ਸੀ, ਜਿਨ੍ਹਾਂ ਜਿਨ੍ਹਾਂ ਦਾ ਉਹਨਾਂ ਨੇ ਪੜ੍ਹੀਆਂ ਆ ਉਹਨਾਂ ਦੀਆਂ ਕਵਿਤਾਵਾਂ, ਤਾਂ ਇੱਥੇ ਆਉਂਦੇ ਹੁੰਦੇ ਸੀਗੇ ਉਹ। ਬਹੁਤ ਸਾਨੂੰ ਦੁੱਖ ਲੱਗਿਆ ਉਹਨਾਂ ਦੇ ਜਾਣ ਬਾਰੇ। ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।
ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।